ਰਿਪੋਰਟ ਦਿੱਤੀ ਸੀ, ਇਹਦੇ 'ਚ ਰੈਕਮੈਂਡੇਸ਼ਨ ਸੀ ਕਿ ਦੋ ਸੌ ਪਚਾਨਵੇਂ ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ। ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਉਹਦੀ ਸੈਂਕਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ? ਸਿੰਪਲ ਕਾਰਨ ਇੱਕ ਹੈ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਔਰ ਰੂਲਿੰਗ ਪਾਰਟੀ ਉੱਥੋਂ ਦੀ ਜਿਹੜੀ ਬੀਜੇਪੀ ਉਹਨੂੰ ਪਰੋਲ ਦਿੰਦੀ ਹੈ, ਉਹਨਾਂ 'ਚ ਰੇਸ ਲੱਗੀ ਕਿ ਅਸੀਂ ਇਹ ਆਪ ਦਾ ਇਹਨੂੰ ਨਾਰਾਜ਼ ਨਹੀਂ ਕਰਨਾ। This is the simple reason ਕਿ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਔਰ ਕੱਲੀ ਇਹ ਨਹੀਂ, ਜਿਹੜੀ ਕੱਟੜ ਇਮਾਨਦਾਰ ਆਪਦੇ ਆਪ ਨੂੰ ਕਹਿੰਦੇ ਨੇ, ਉਹਨਾਂ ਦੀ ਮੈਂ ਥੋੜੀ ਅੱਜ ਕਈ ਵਜ਼ੀਰਾਂ ਦੀ ਹਰਕਤਾਂ ਦੀ ਗੱਲ ਕਰ ਰਿਹਾ। ਕਟਾਰੂ ਚੱਕ ਦਾ ਤਾਂ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਵੇਖੋ, ਉਹਦੇ 'ਚ ਵੀ ਕਮਾਲ ਦੀ ਗੱਲ ਹੋਈ। ਉਹਨੇ ਮੌਜੂਦਾ ਆਮ ਆਦਮੀ ਪਾਰਟੀ ਦੀ, ਕੇਜਰੀਵਾਲ ਦੀ ਔਰ ਭਗਵੰਤ ਮਾਨ ਦੀ ਜੋ ਨੀਤੀ ਹੈ ਪੰਜਾਬੀਆਂ ਨੂੰ ਲੈ ਕੇ, ਖਾਸ ਤੌਰ ਤੇ ਬੰਦੀ ਸਿੰਘਾਂ ਨੂੰ ਲੈ ਕੇ, ਉਹਦੇ ਬਾਰੇ ਕਈ ਵਾਰੀ ਪਹਿਲਾਂ ਵੀ ਚਰਚਾ ਹੋਈ ਹੈ ਔਰ ਅੱਜ ਉਹਦਾ ਇੱਕ ਨਵਾਂ ਪ੍ਰਮਾਣ ਤੁਹਾਡੇ ਸਾਹਮਣੇ ਆਇਆ ਹੈ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਕੇਵਲ ਤੇ ਕੇਵਲ ਨਿਰਭਰ ਹੈ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਤੇ। ਮਗਰ ਸਮਬਡੀ ਜਿਹਨੇ ਉਨੱਤੀ ਸਾਲ ਜੇਲ੍ਹ 'ਚ ਰਹੇ ਆ, ਮਨੁੱਖੀ ਅਧਿਕਾਰਾਂ ਦਾ ਵੀ ਬੰਦੀ ਸਿੰਘਾਂ ਦੇ ਮਸਲੇ 'ਚ ਘਾਣ ਇਸ ਲਈ ਮੰਨਿਆ ਜਾਂਦਾ ਹੈ ਕਿਉਂਕਿ ਇੰਨਾ ਲੰਮਾ ਸਮਾਂ ਦਸ ਬਾਈ ਦਸ ਦੀ ਸੈੱਲ 'ਚ ਰਹਿਣਾ ਕਿ ਫਾਂਸੀ ਚੱਕੀਆਂ 'ਚ ਰਹਿਣਾ, ਇਹ ਇਨਹਿਊਮਨ ਹੈ, ਇਹ ਇਨਸਾਨੀਅਤ ਦੇ ਉਲਟ ਹੈ। ਔਰ ਇਹਨਾਂ ਦੇ ਮਸਲੇ 'ਚ ਜਲਦ ਫੈਸਲਾ ਆਵੇ, ਇਹ ਬਾਰ-ਬਾਰ ਡਿਮਾਂਡ ਰਹੀ ਹੈ। ਦੇਖੋ, ਇਨ ਤਮਿਲਨਾਡੂ ਸਾਰੀ ਪਾਰਟੀਆਂ ਇਕੱਠੀਆਂ ਹੋ ਕੇ ਰਾਜੀਵ ਗਾਂਧੀ ਦੇ ਜਿਹੜੇ ਕਿਲਰ ਸਨ ਉਹਨਾਂ ਨੂੰ ਰਿਹਾ ਕਰਾਉਣ 'ਚ ਕਾਮਯਾਬ ਰਹੇ। ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬੰਦੀ ਸਿੰਘਾਂ ਦੇ ਮਸਲੇ 'ਚ ਬੜਾ ਸਪਸ਼ਟ ਹੈ, ਮਗਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਕੇਜਰੀਵਾਲ ਨੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਉਹਨਾਂ ਕੋਲ ਇਹ ਫਾਈਲ ਬਾਰ-ਬਾਰ ਪੁੱਟ ਅਪ ਹੋਈ ਹੈ ਔਰ ਅੱਜ ਸੱਤਵੀਂ ਵਾਰੀ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦਾ ਕੇਸ ਰਿਹਾਈ ਦਾ ਰਿਜੈਕਟ ਕਰਤਾ। And somebody ਜਿਹਦੀ ਫਾਂਸੀ ਇਸ ਗੱਲ ਤੇ ਸੁਪਰੀਮ ਕੋਰਟ ਨੇ ਤਬਦੀਲ ਕੀਤੀ that he is not keeping well, ਉਹ ਠੀਕ ਨਹੀਂ ਨੇ, ਔਰ ਇਸ ਕਰਕੇ ਉਹਨਾਂ ਦੀ ਤਬਦੀਲ ਹੋਈ। ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ 'ਚ ਉਦੋਂ ਬਾਦਲ ਸਾਹਿਬ ਨੇ ਟਰਾਂਸਫਰ ਕਰਾਇਆ ਔਰ ਮੁੜ ਕੇ ਉਹ ਪਰੋਲ ਰਹਿੰਦੇ ਰਹੇ ਆ ਔਰ ਉਹਨਾਂ ਦੀ ਸਿਹਤ ਅੱਜ ਵੀ ਇਲਾਜ ਚੱਲ ਰਿਹਾ, ਉਹ ਠੀਕ ਨਹੀਂ ਹੈ। ਜਿਹੜਾ ਬੰਦਾ ਪਰੋਲ ਤੇ ਆ ਸਕਦਾ ਹੈ, ਜਿਹੜੇ ਬੰਦੇ ਨੇ ਉਨੱਤੀ ਸਾਲ ਸਜ਼ਾ ਕੱਟ ਲਈ ਹੋਵੇ, ਉਹ ਕਿਹੜਾ ਖਤਰਾ ਸਾਬਿਤ ਹੋ ਰਿਹਾ? ਇਹ ਮਾਨਸਿਕਤਾ ਦਰਸਾਉਂਦੀ ਹੈ ਕਿ ਪੰਜਾਬੀਆਂ ਦੀ ਸਿੱਖ ਕੌਜ਼ ਨੂੰ ਲੈ ਕੇ, ਜਿਨ੍ਹਾਂ ਨੇ ਦੇਸ਼ ਪੰਜਾਬ ਨੇ ਪੰਜਾਬ ਖਾਤਰ ਜੋ ਪੰਜਾਬ ਦੇ ਵਿੱਚ ਬੇਇਨਸਾਫੀ ਹੋਈ, ਹਿਊਮਨ ਰਾਈਟਸ ਵਾਇਲੇਸ਼ਨ ਹੋਈ, ਉਹਦੇ ਲਈ ਜੇ ਕੋਈ ਲੜੇ, ਉਹਨੂੰ ਕਿਸ ਨਜ਼ਰੀਏ ਨਾਲ ਕੇਜਰੀਵਾਲ ਦੇਖਦੇ। ਔਰ ਕੱਲਾ ਇਹ ਨਹੀਂ, ਦੋਹਰੇ ਮਾਪਦੰਡ ਦੀ ਹੁਣ ਮੈਂ ਗੱਲ ਕਰਨ ਲੱਗਿਆ। ਦੋ ਸੌ ਪਚਾਨਵੇਂ ਏ ਦੀ ਸੈਂਕਸ਼ਨ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਰਾਜੋਆਣਾ ਦੇ ਕੇਸ 'ਚ ਤਾਂ ਜੋ ਐਟੀਟਿਊਡ ਹੈ ਤੁਸੀਂ ਸਾਰਿਆਂ ਦੇ ਸਾਹਮਣੇ, ਅਸੀਂ ਮਿਲਣ ਜਾਈਏ ਸਾਨੂੰ ਅਲਾਊਡ ਨਹੀਂ, ਮਗਰ ਇਹ ਰਾਮ ਰਹੀਮ ਦੇ ਮਸਲੇ 'ਚ ਕਿੱਡਾ ਵਧੀਆ ਐਟੀਟਿਊਡ ਅਡਾਪਟ ਕਰਦੀ ਆ ਆਮ ਆਦਮੀ ਪਾਰਟੀ ਔਰ ਭਾਜਪਾ, ਉਹ ਤੁਹਾਡੇ ਸਾਹਮਣੇ। ਉਹਨੂੰ ਬਾਰ-ਬਾਰ ਪਰੋਲ ਮਿਲਦੀ ਹੈ। ਇੱਕ ਐਸਆਈਟੀ ਬਣੀ ਆ, ਉਹ ਫੋਟੋ ਹੈ ਜਿਸ ਐਸਆਈਟੀ ਦੀ ਆਪਣਾ ਆ ਭਗਵੰਤ ਮਾਨ ਜੀ ਨੇ ਰਿਪੋਰਟ ਬੜੀ ਆ ਜਨਤਕ ਕੀਤੀ ਸੀ ਔਰ ਜਦੋਂ ਇਹ ਰਿਪੋਰਟ ਦਿੱਤੀ ਸੀ, ਇਹਦੇ 'ਚ ਰੈਕਮੈਂਡੇਸ਼ਨ ਸੀ ਕਿ ਦੋ ਸੌ ਪਚਾਨਵੇਂ ਏ ਦਾ ਪਰਚਾ ਆ ਸੌਦੇ ਸਾਧ ਤੇ ਦਰਜ ਹੋਣਾ ਚਾਹੀਦਾ। ਤੇ ਹੋਮ ਮਿਨਿਸਟਰ ਕੌਣ ਹੈ? ਉਸ ਤੇ ਕਿਉਂ ਬੈਠੇ ਨੇ? ਉਹਦੀ ਸੈਂਕਸ਼ਨ ਕਿਉਂ ਨਹੀਂ ਦਿੱਤੀ ਜਾ ਰਹੀ? ਸਿੰਪਲ ਕਾਰਨ ਇੱਕ ਹੈ, ਕਿਉਂਕਿ ਹਰਿਆਣੇ 'ਚ ਇਲੈਕਸ਼ਨ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਔਰ ਰੂਲਿੰਗ ਪਾਰਟੀ ਉੱਥੋਂ ਦੀ ਜਿਹੜੀ ਬੀਜੇਪੀ ਉਹਨੂੰ ਪਰੋਲ ਦਿੰਦੀ ਹੈ, ਉਹਨਾਂ 'ਚ ਰੇਸ ਲੱਗੀ ਕਿ ਅਸੀਂ ਇਹ ਆਪ ਦਾ ਇਹਨੂੰ ਨਾਰਾਜ਼ ਨਹੀਂ ਕਰਨਾ। This is the simple reason ਕਿ ਇਹਨੂੰ ਪ੍ਰਵਾਨਗੀ ਨਹੀਂ ਮਿਲ ਰਹੀ। ਔਰ ਕੱਲੀ ਇਹ ਨਹੀਂ, ਜਿਹੜੀ ਕੱਟੜ ਇਮਾਨਦਾਰ ਆਪਦੇ ਆਪ ਨੂੰ ਕਹਿੰਦੇ ਨੇ, ਉਹਨਾਂ ਦੀ ਮੈਂ ਥੋੜੀ ਅੱਜ ਕਈ ਵਜ਼ੀਰਾਂ ਦੀ ਹਰਕਤਾਂ ਦੀ ਗੱਲ ਕਰ ਰਿਹਾ। ਕਟਾਰੂ ਚੱਕ ਦਾ ਤਾਂ ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਵੇਖੋ, ਉਹਦੇ 'ਚ ਵੀ ਕਮਾਲ ਦੀ ਗੱਲ ਹੋਈ। ਉਹਨੇ ਜੋ ਕੁਝ ਕੀਤਾ ਉਹ ਅਨਐਕਸੈਪਟੇਬਲ ਸੀ, ਉਹਨੂੰ ਮਾਫ ਨਹੀਂ ਕੀਤਾ ਜਾ ਸਕਦਾ ਸੀ। ਜੇ ਕੋਈ ਵਾਕਈ ਇਮਾਨਦਾਰ ਹੁੰਦਾ ਤੇ ਉਹ ਤੇ ਪਰਚਾ ਦਰਜ ਹੋ ਕੇ ਉਹ ਤੇ ਕਾਰਵਾਈ ਹੋ ਜਾਣੀ ਸੀ। ਜੇ ਇਸ ਵੀਡੀਓ ਨੇ ਗਵਰਨਰ ਸਾਹਿਬ ਨੇ ਕਹਿ ਤਿਆ ਕਿ ਫੋਰੈਂਸਿਕ ਕਹਿੰਦੀ ਹੈ ਸਹੀ ਹੈ, ਔਰ ਉਹਨਾਂ ਨੇ ਪੰਜਾਬ ਨੂੰ ਭੇਜਤੀ, ਮਗਰ ਪੰਜਾਬ ਨੇ ਉਹਨੂੰ ਇਸ ਤਰੀਕੇ ਨਾਲ ਠੰਡੇ ਬਸਤੇ 'ਚ ਪਾਇਆ, ਉਹ ਵਿਕਟਮ ਨੂੰ ਇਸ ਤਰੀਕੇ ਨਾਲ ਇੱਕ ਸਿੱਟ ਬਣਾ ਕੇ ਹੈਂਡਲ ਕੀਤਾ ਕਿ ਉਹ ਕੰਪਲੇਨੈਂਟ ਹੀ ਭੱਜ ਗਿਆ। ਉਹ ਤੇ ਇਸ ਤਰੀਕੇ ਦਾ ਪ੍ਰੈਸ਼ਰ ਪਾਇਆ ਕਿ ਉਹ ਆਪ ਦੀ ਅਖੀਰ 'ਚ ਆਪ ਦੀ ਕੰਪਲੇਂਟ ਨੂੰ ਵਿਡਰਾਅ ਕਰਨਾ ਪਿਆ। ਅੱਜ ਵੀ ਹਾਲਾਤ ਉਹੀ ਬਣੇ ਪਏ ਆ। ਆ ਮੈਨੂੰ ਤਾਂ ਇਸ ਗੱਲ ਦੀ ਤਸੱਲੀ ਹੈ ਕਿ ਇਹਨਾਂ ਭਾਈ ਸਾਹਿਬ ਦਾ ਵਿਆਹ ਹੋ ਗਿਆ, ਆਪਣੇ ਦਾ, ਮੇਰੇ ਵੱਡੇ ਵੀਰ ਦਾ, ਹਿੰਮਤ ਸਿੰਘ ਸ਼ੇਰਗਿੱਲ ਸਾਹਿਬ ਦਾ। ਬੜਾ ਔਖਾ ਹੋਇਆ, ਮੈਨੂੰ ਲੱਗਦਾ ਸ਼ਾਇਦ ਪੰਤਾਲੀ ਪੰਜਾਹ ਸਾਲ ਦੀ ਉਮਰ ਹੈ। ਮੈਨੂੰ ਤਾਂ ਸੀਗਾ ਮੈਨੂੰ ਸੱਦਣਗੇ, ਮੈਨੂੰ ਨਹੀਂ ਸੱਦਿਆ, ਮਗਰ ਇੱਕੋ ਗਏ ਆ ਬਾਹਰ ਵਿਆਹ ਤੇ। ਆ ਇੱਕ ਤਾਂ ਸਰਬਾਲਾ ਸਾਹਿਬ ਦੀ ਫੋਟੋ ਤੁਸੀਂ ਵੇਖ ਹੀ ਲਈ ਹੋਣੀ, ਅੱਜ ਮੈਂ ਟਵੀਟ ਵੀ ਕੀਤੀ ਆ। ਅਸਲ ਆਪਣਾ ਸੰਧਵਾਂ ਜੀ ਸਰਬਾਲਾ ਬਣੇ ਆ ਹਿੰਮਤ ਸਿੰਘ ਸ਼ੇਰਗਿੱਲ ਸਾਹਿਬ ਦੇ। ਉਹਨਾਂ ਲਈ ਵੇਖੋ ਕਿੱਡੀ ਇੰਪੋਰਟੈਂਟ ਕਲੀਅਰੈਂਸ ਦੇਣੀ। ਹੁਣ ਮੇਰੇ ਸਮਝ ਆਈ ਕਿ ਇੱਥੋਂ ਪੰਜਾਬ ਪੁਲਿਸ ਦੀ ਕਲੀਅਰੈਂਸ ਦੇਣੀ ਕਿਉਂ ਜ਼ਰੂਰੀ ਸੀ। ਇਹ ਨਾ ਪਹੁੰਚਦਾ ਪਿਓ ਦਾ ਪੁੱਤ ਤੇ ਉਹਨੇ ਵਿਆਹ ਨਹੀਂ ਅੱਗੇ ਕਰਾਉਣਾ ਸੀ। ਮਗਰ ਇਹਦੇ ਵਾਸਤੇ ਤੁਸੀਂ ਮਿਸਲੀਡ ਕਰੋ ਇੰਟਰਨੈਸ਼ਨਲ, ਜਿਹਨੂੰ ਸੰਦੋਆ ਉਹ ਬੰਦਾ ਹੈ ਜਿਹਨੂੰ ਪਹਿਲਾਂ ਵੀ ਵਾਪਸ ਭੇਜਤਾ ਸੀ ਕੈਨੇਡੀਅਨਸ ਨੇ ਔਰ ਕੈਨੇਡੀਅਨ ਸਰਕਾਰ ਨੇ, ਕਿਉਂਕਿ ਇੱਥੇ ਐਡੇ ਗੰਭੀਰ ਆਰੋਪ ਸਨ। ਮਗਰ ਜਿਹੜੇ ਆਪਦੇ ਆਪ ਨੂੰ ਰਖਵਾਲੇ ਕਹਿੰਦੇ ਆ ਇਨਸਾਨੀਅਤ ਦੇ, ਉਹਨਾਂ ਦੀ ਹਰਕਤਾਂ ਅੱਜ ਮੈਂ ਕੱਲੀਆਂ ਦੱਸ ਰਿਹਾ ਕਿ ਆਹ ਭਾਈ ਸਾਹਿਬ ਉੱਥੇ ਭੰਗੜਾ ਪਾ ਰਹੇ ਆ, ਕਿਉਂਕਿ ਇਹਦੇ ਇਹ ਨਾ ਭੰਗੜਾ ਪਾਉਂਦਾ ਤੇ ਸ਼ਾਇਦ ਇਹਦਾ ਵਿਆਹ ਸਿਰੇ ਨਹੀਂ ਚੜਨਾ। ਆ ਇੱਕ ਫੋਟੋ ਆ ਲਓ, ਆ ਇੱਥੇ ਭੰਗੜਾ ਪਾ ਰਹੇ ਆ। ਇਹ ਭੰਗੜਾ ਪਾਉਣ ਦੇ ਲਈ ਪਹੁੰਚੇ ਕਿਵੇਂ? ਆ ਸਪੀਕਰ ਸਾਹਿਬ ਖਲੋਤੇ, ਸਪੀਕਰ ਸਾਹਿਬ ਨਾਲ ਭੰਗੜਾ ਭੰਗੜਾ ਪਾ ਰਹੇ ਆ। ਆ ਅਗਲੀ ਫੋਟੋ ਇੱਕ ਫੜੀ ਜਾਈ ਯਾਰ, ਇੱਕ ਹੋਰ ਵੀ ਆ ਇੱਕ ਆ। ਇਹਨੇ ਤਾਂ ਹਰੇਕ ਥਾਂ ਹੀ ਹੋਣਾ ਨਾ ਸਾਡੇ ਬੱਬੂ ਗੋਸ਼ੇ ਨੇ। ਉਹ ਕਿੱਧਰ ਆ?
ਆ ਰਹੇ।
ਆਓ ਹੋਰ ਵੀ ਆ। ਈਟੀਓ ਸਾਹਿਬ ਨਾਲ ਖਲੋਤੇ ਆ।
ਆ ਰਹੇ।
ਆ ਈਟੀਓ ਸਾਹਿਬ ਪਹੁੰਚੇ ਉੱਥੇ ਵਿਆਹ ਤੇ, ਉਸੇ ਵਿਆਹ ਤੇ ਕੈਬਨਿਟ ਦੇ ਮਿਨਿਸਟਰ ਆ ਹਰਜੋਤ ਬੈਂਸ ਪਹੁੰਚਿਆ ਕਿ ਹਰਜੋਤ ਬੈਂਸ ਨਾਲ ਵੀ ਆ ਫੋਟੋ ਆ।
ਆ ਹਰਜੋਤ ਬੈਂਸ। ਆ ਰਹੇ, ਆ ਰਹੇ ਆ।
ਇਹ ਸਾਰੀਆਂ ਫੋਟੋਆਂ 'ਚ ਮੈਂ ਵੀ ਹੈਰਾਨ ਹੋ ਗਿਆ ਕਿ ਜਿਸ 'ਚ ਸੁਪਰੀਮ ਕੋਰਟ ਦੀਆਂ ਜੱਜਮੈਂਟਸ ਨੇ, ਕੰਪਲੇਨੈਂਟ ਭਾਵੇਂ ਆਪਦੀ ਕੰਪਲੇਂਟ ਵਿਡਰਾਅ ਕਰ ਜੇ, ਮਗਰ ਸੋਡਮੀ, ਬਦਫੈਲੀ, ਬੱਚੇ ਨਾਲ ਬਦਫੈਲੀ ਦੇ ਜੁਰਮ ਤੇ ਇਹ ਪੁਲਿਸ ਇਹ ਵਿਡਰਾਅ ਨਹੀਂ ਕਰ ਸਕਦੀ ਕੇਸ, ਜੋ ਮਰਜ਼ੀ ਹੋ ਜੇ। ਮਗਰ ਇਹ ਬੰਦਾ ਏਡਾ ਜ਼ਰੂਰੀ ਆਮ ਆਦਮੀ ਪਾਰਟੀ ਲਈ, ਇਹਨਾਂ ਤੋਂ ਬਗੈਰ ਇਹਨਾਂ ਦੀ ਪਾਰਟੀ ਨਹੀਂ ਚੱਲਦੀ ਕਟਾਰੂ ਚੱਕ ਤੇ ਇਹ ਜਿਹਿਆਂ ਦੇ ਬਗੈਰ, ਕਿ ਉਹਨੂੰ ਸਪੈਸ਼ਲ ਕਲੀਅਰੈਂਸ ਦਿਵਾਉਣੀ ਪਈ ਕਿ ਉਹ ਉੱਥੇ ਪਹੁੰਚ ਜੇ ਵਿਆਹ ਤੇ, ਨਹੀਂ ਤਾਂ ਉਹਨੇ ਵਿਆਹ ਨਹੀਂ ਕਰਾਉਣਾ ਸੀਗਾ। ਕਹਿੰਦੇ ਉਹਦੀ ਵੀ ਜਿੱਦ ਸੀ ਕਿ ਜਦ ਤੱਕ ਮੇਰਾ ਵੀਰ ਨਾ ਆਵੇ ਸੰਦੋਆ ਤੇ ਉਹਨੇ ਵਿਆਹ ਨਹੀਂ ਕਰਾਉਣਾ। ਇਹ ਤਾਂ ਹਾਲਾਤ ਬਣੇ ਪਏ ਆ। ਇਹ ਮਿਨਿਸਟਰਸ ਦੀ ਕੋਈ ਮੋਰੈਲਿਟੀ ਰਹਿ ਗਈ ਆ?
ਕਿ ਮਿਨਿਸਟਰ ਦੀ ਇਹ ਜੀ ਕਲੀਅਰੈਂਸ ਦਿਵਾਉਣੀ, because ਉਹਨੂੰ ਡਿਟੇਨ ਕਰਤਾ ਗਿਆ ਸੀਗਾ ਸੰਦੋਆ ਨੂੰ ਉੱਥੇ ਅੱਠ ਘੰਟੇ ਵਾਸਤੇ, ਐਂਡ ਉਹਦੀ Canadians were again going to send him back because ਬੜੇ ਸੀਰੀਅਸ ਜੋ ਮੈਂ ਇੱਕ ਮਾਈਨਰ ਦੇ ਉੱਤੇ ਬਦਫੈਲੀ ਕਰਨਾ, ਸੋਡਮੀ ਕਰਨੀ, ਏਡੇ ਸੀਰੀਅਸ ਆਰੋਪ ਤੇ। ਮਗਰ ਸਰਕਾਰ ਦੇ ਹਾਲਾਤ ਵੇਖ ਲਓ, ਇੱਕ ਸਪੀਕਰ, ਦੋ ਕੈਬਨਿਟ ਦੇ ਮਿਨਿਸਟਰ ਤੇ ਹੋਮ ਮਿਨਿਸਟਰ ਕੌਣ? ਉਹ ਕਟਾਰੂ ਚੱਕ ਦਾ ਯਾਰ ਭਗਵੰਤ ਮਾਨ, ਜਿਹਨੇ ਕਟਾਰੂ ਚੱਕ ਨੂੰ ਕਲੀਨ ਚਿੱਟ ਦਿੱਤੀ, ਉਹਨੇ ਆਪਦੇ ਐਸਐਸਪੀ ਨੂੰ ਕਹਿ ਕੇ ਇਹਨੂੰ ਵੀ ਕਲੀਨ ਚਿੱਟ ਦਵਾਤੀ। ਮਗਰ ਜਿੱਥੇ ਗੁਰਮੀਤ ਰਾਮ ਰਹੀਮ ਦੇ ਮਸਲੇ 'ਚ ਸੈਂਕਸ਼ਨ ਨਹੀਂ ਦੇਣੀ, ਦੋ ਦੋ ਸਾਲ ਉਸ ਕੇਸ 'ਚ ਤੁਹਾਡੀ ਸਿੱਟ ਦਾ ਫੈਸਲਾ, ਤੁਸੀਂ ਰਿਪੋਰਟ ਜਨਤਕ ਕਰ ਰਹੇ ਹੋ, ਉਸ ਰਿਪੋਰਟ 'ਚ ਜੋ ਲਿਖਿਆ ਉਹਦੇ ਤੇ ਤੁਸੀਂ ਧਿਆਨ ਨਹੀਂ ਦੇਣਾ ਚਾਹ ਰਹੇ, ਕੀ ਮਜਬੂਰੀ ਹੈ? ਮਗਰ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜਾਂ ਰਾਜੋਆਣੇ ਦਾ ਕੇਸ ਆ ਜੇ, ਉੱਥੇ ਬੜੇ ਤਤਪਰ ਹੋ ਜਾਂਦੇ। ਔਰ ਕੱਲੀ ਇਹ ਨਹੀਂ ਆ, ਮੈਂ ਕਿਉਂਕਿ ਅੱਜ ਗੱਲਾਂ ਕਈ ਰਲ ਗਈਆਂ ਨੇ, ਮੈਂ ਮਿਨਿਸਟਰ ਦੀ ਕਾਰਗੁਜ਼ਾਰੀ ਦੀ ਗੱਲ ਕਰ ਰਿਹਾ। ਮਾਈਨਿੰਗ ਬੜਾ ਵੱਡਾ ਮੁੱਦਾ ਆ। ਕੁਝ ਦਿਨ ਪਹਿਲਾਂ, ਚਲੋ ਇਹ ਫੋਟੋ ਤਾਂ ਜਨਤਕ ਹੋ ਹੀ ਗਈਆਂ ਕਿ ਕਿਵੇਂ ਆ ਮਾਈਨਿੰਗ ਮਿਨਿਸਟਰ ਤੀਜਾ ਬਦਲਤਾ। ਪਹਿਲਾਂ ਹਰਜੋਤ ਬੈਂਸ ਸੀ, ਉਹਨੂੰ ਹਟਾਇਆ ਕਿ ਇਹ ਮਾਈਨਿੰਗ ਮਾਫੀਆ ਨਾਲ ਰਲ ਗਿਆ। ਫਿਰ ਦੂਜੇ ਨੂੰ ਹਟਾਤਾ ਆਪਣੇ ਨੂੰ ਗੁਰਮੀਤ ਹੇਰ ਨੂੰ, ਕਿਉਂਕਿ ਇਹ ਤਾਂ ਦੇਖੋ ਇੰਡਾਈਟਮੈਂਟ ਹੈ ਬਾਈ ਦਾ ਚੀਫ ਮਿਨਿਸਟਰ ਕਿ ਇਹ ਨਹੀਂ ਕੰਮ ਠੀਕ ਕਰ ਰਿਹਾ, ਚੀਫ ਮਿਨਿਸਟਰ ਨੇ ਤਦੇ ਹਟਾਤਾ। ਹੁਣ ਤੀਜਾ ਰਲਿਆ। ਇਹ ਵਿਆਹ ਵੀ ਉਹਨਾਂ ਦੇ ਜਾਵੇ ਜਿਨ੍ਹਾਂ ਤੇ ਮਾਈਨਿੰਗ ਦੇ ਪਰਚੇ, ਤੇ ਗੁਲਦਸਤੇ ਵੀ ਉਹਨਾਂ ਤੋਂ ਹੀ ਲਵੇ ਜਿਨ੍ਹਾਂ ਦੇ ਮਾਈਨਿੰਗ ਦੇ ਪਰਚੇ। ਆ ਗੁਰਮੀਤ ਸਿੰਘ ਹੈ ਜੀ, ਇਹਦੇ ਤੇ ਚਾਰ ਐਫ ਆਈ ਆਰਾਂ ਨੇ। ਇੱਥੇ ਮੈਂ ਆ ਤੁਹਾਨੂੰ ਦੇ ਹੀ ਦੇਣਾ। F I R number zero zero three two ਤਿੰਨ ਤੇਰਾਂ ਤਿੰਨ ਤੇਈ ਨੂਰਪੁਰ ਬੇਦੀ ਥਾਣਾ। ਦੂਜੀ F I R number ਸੰਤਾਲੀ ਨੂਰਪੁਰ ਬੇਦੀ ਪੰਦਰਾਂ ਚਾਰ ਤੇਈ। ਤੀਜੀ F I R zero ਇੱਕ ਇੱਕ ਜ਼ੀਰੋ ਬਾਈ ਅੱਠ ਬਾਈ ਔਰ ਚੌਥੀ ਐਫ ਆਈ ਆਰ ਰੂਪਨਗਰ ਅਗੇ ਨੂਰਪੁਰ ਬੇਦੀ ਜ਼ੀਰੋ ਇੱਕ ਤਿੰਨ ਇੱਕ ਤੀਹ ਨੌ ਬਾਈ, ਜਿਹ 'ਚ ਚਾਰ ਮਾਈਨਿੰਗ ਦੇ ਪਰਚੇ ਹੋਣ, ਉਤੋਂ ਹੀ ਗੁਲਦਸਤਾ ਲੈਣਾ, ਹੋਰ ਕੋਈ ਤੁਹਾਨੂੰ ਗੁਲਦਸਤਾ ਲੈਣ ਨੂੰ ਮਿਲਦਾ ਨਹੀਂ। ਔਰ ਇਹੀ ਕਾਰਨ ਹੈ ਕਿ court high honourable high court ਨੂੰ ਅਖੀਰ 'ਚ ਇਹਦੇ 'ਚ ਕੋਰਟ ਕਮਿਸ਼ਨਰ ਲਾਉਣਾ ਪਿਆ that they have no faith। ਦੇਖੋ, ਇਲੀਗਲ ਮਾਈਨਿੰਗ ਹੁੰਦੀ ਹੈ, ਬੰਦਾ ਪਹਿਲਾਂ ਕੰਪਲੇਂਟ ਕਰਦਾ ਹੈ, ਔਰ ਇਹਦੇ 'ਚ ਇੱਕ ਪਾਸੇ ਤਾਂ ਕੰਪਲੇਨੈਂਟ ਵੀ ਮਾਈਨਿੰਗ ਮਹਿਕਮਾ ਹੈ, ਮਾਈਨਿੰਗ ਮਹਿਕਮਾ ਕੰਪਲੇਂਟ ਕਰ ਰਿਹਾ ਹੈ ਤੇ ਮੰਤਰੀ ਮਾਈਨਿੰਗ ਦਾ ਜਾ ਕੇ ਉਹਨਾਂ ਦੇ ਪ੍ਰੋਗਰਾਮਾਂ 'ਚ ਸ਼ਾਮਿਲ ਹੋ ਰਿਹਾ, ਉਹਨਾਂ ਤੋਂ ਗੁਲਦਸਤੇ ਲੈ ਰਿਹਾ। ਕੀ ਮੋਰੈਲਿਟੀ ਰਹਿ ਗਈ? ਕੀ ਐਥਿਕਸ ਰਹਿ ਗਏ?
ਕਿਵੇਂ ਇਨਸਾਫ ਹੋਣਾ ਹੈ? ਕਿਵੇਂ ਇਲੀਗਲ ਮਾਈਨਿੰਗ ਰੁਕਣੀ? ਔਰ ਇਹੀ ਕਾਰਨ ਬਣਿਆ ਕਿ ਲੋਕੀ ਅਖੀਰ 'ਚ instead of complaining to the police, they have lost faith in the police, they have lost faith in the government. ਅਖੀਰ 'ਚ ਉਹ ਹਾਈ ਕੋਰਟ ਨੂੰ ਅਪਰੋਚ ਕਰ ਰਹੇ ਆ ਕਿ ਤੁਸੀਂ ਕੁਝ ਕਰ ਲਓ, ਕਰ ਲਓ, ਨਹੀਂ ਤਾਂ ਕੁਝ ਨਹੀਂ ਹੋਣਾ। ਬੀਐਸਐਫ ਨੇ ਇਸ ਮੁੱਦੇ 'ਚ ਇੰਡੋ ਪਾਕ ਬਾਰਡਰ ਤੇ ਇਲੀਗਲ ਮਾਈਨਿੰਗ ਕਿਵੇਂ ਵੱਡਾ ਚੈਲੰਜ ਫੇਸ ਕਰ ਰਿਹਾ। ਮੇਰਾ ਇਹ ਕਹਿਣ ਦਾ ਭਾਵ ਹੈ ਕਿ ਨਾਟ ਵਨ ਮਿਨਿਸਟਰ, ਕੱਟੜ ਇਮਾਨਦਾਰਾਂ ਦੇ ਕੱਟੜ ਬੇਈਮਾਨ ਕੰਮ ਵੇਖੋ, from Professor Davinderpal Bhullar case to Sauda Saadh to mining issues to sodomy issues to Kataruchak issue, ਔਰ ਜਿਹੜੀ ਹਲੇ ਇੱਕ ਵੀਡੀਓ ਆਉਣੀ ਹੈ ਇੱਕ ਮੰਤਰੀ ਦੀ, ਉਹਦੇ ਇਸ਼ੂ ਤੱਕ। ਹਟਦੀ ਨਹੀਂ ਯਾਰ ਇਹ। ਫਿਰ ਇਹ ਕਹਿੰਦੇ ਬਦਲਾਵ ਲਿਆਉਣਾ ਸੀ। ਕੀ ਇਹ ਬਦਲਾਵ ਲਿਆਉਣਾ ਸੀ ਤੁਸੀਂ? ਕਿਉਂਕਿ ਇਹ ਜੀਆਂ ਡੇਢ ਸਾਲ ਦੇ ਅੰਦਰ ਅੰਦਰ ਇਹ ਜਿਹੇ ਝੰਡੇ ਤਾਂ ਕਹਿਣ ਲੱਗਦਾ ਕਿਸੇ ਸਰਕਾਰ 'ਚ ਇੰਨੇ ਮੰਤਰੀਆਂ ਦੇ ਨਹੀਂ ਝੂਲਦੇ ਜਿੰਨੇ ਤੁਸੀਂ ਝੂਲਣ ਲਾਤੇ। ਔਰ ਹੁਣ ਤਾਂ ਡਰ ਲੱਗਦਾ ਤੁਹਾਨੂੰ ਵੀ। ਮੈਂ ਬੇਨਤੀ ਕਰਾਂ, ਚਲੋ ਸਾਨੂੰ ਤਾਂ ਨਹੀਂ ਮਿਲਦੇ, ਅਸੀਂ ਤਾਂ, ਤੁਸੀਂ ਨਾ ਐਵੇਂ ਮਿਲ ਮੁਲ ਚਲ ਚਲੇ ਜਾਇਆ ਕਰੋ, ਬੜੇ ਖਤਰਨਾਕ ਬੰਦੇ ਨੇ। ਮਤਲਬ it's better to be safe than to be sorry. ਇਹਨਾਂ ਦਾ ਐਡਾ ਡਿੱਗਿਆ ਹੋਇਆ ਹਾਲਾਤ ਬਣ ਗਏ ਆ। ਤੁਸੀਂ ਇਨਸਟੈਡ ਆਫ ਕੈਨੇਡੀਅਨ ਸੋਇਲ ਤੇ ਜਾ ਕੇ ਉਸ ਸਰਕਾਰ ਨੂੰ ਕੀ ਮੈਸੇਜ ਦੇ ਰਹੇ ਹੋ ਤੁਸੀਂ ਕਿ ਤੁਹਾਡੇ ਹਿਊਮਨ ਰਾਈਟਸ ਵਾਇਲੇਸ਼ਨਸ ਜਿਹੜੇ ਲੋਕ ਕਰਨ, ਜਿਹੜੇ ਸੋਡਮੀ ਵਰਗੇ ਜੁਰਮ ਕਰਨ, ਉਹਨਾਂ ਪ੍ਰਤੀ ਆਮ ਆਦਮੀ ਪਾਰਟੀ ਦੀ ਕੀ ਸੋਚ ਹੈ? ਕੀ ਮੈਸੇਜਿੰਗ ਤਾਂ ਵੇਖੋ ਇੰਟਰਨੈਸ਼ਨਲ ਕੰਟਰੀ ਤੇ ਕੀ ਦੇ ਰਹੇ। ਸੋ ਆਈ ਡਿਮਾਂਡ ਇੱਕ ਇਨਕੁਆਇਰੀ ਕਿ ਇਹ ਕੀਨੇ ਕਲੀਅਰੈਂਸ ਸਰਟੀਫਿਕੇਟ ਦਿੱਤਾ, ਔਰ ਨਾਲ ਦੀ ਨਾਲ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਮਾਮਲੇ 'ਚ ਜਿਹੜੀ ਰਿਜੈਕਸ਼ਨ ਦੇ ਉਹਨਾਂ ਦੇ ਕਾਰਨ ਬਣੇ, ਉਹ ਸਾਰਾ ਕੁਝ ਜਨਤਕ ਕਰ ਦਿਓ ਹੁਣ।